ਅਕਾਲੀ ਦਲ ਭਾਜਪਾ ਗਠਜੋੜ ਨੂੰ ਲੈ ਕੇ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਨੇ ਅੱਜ ਵੱਡਾ ਬਿਆਨ ਦਿੱਤਾ। ਉਹਨਾਂ ਕਿਹਾ ਕਿ ਦੋਹਾਂ ਧਿਰਾਂ ਦੇ ਵਿੱਚ ਗੱਲਬਾਤ ਚੱਲ ਰਹੀ ਹੈ, ਜਲਦ ਹੀ ਕੋਈ ਇਸ ਬਾਬਤ ਐਲਾਨ ਕੀਤਾ ਜਾਏਗਾ। ਦੱਸ ਦਈਏ ਕਿ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਵੀ ਗਠਜੋੜ ਬਾਰੇ ਬਿਆਨ ਦਿੱਤਾ ਗਿਆ ਸੀ। ਜਦੋਂ ਇਸ ਬਾਰੇ ਹੀ ਸੋਮ ਪ੍ਰਕਾਸ਼ ਨੂੰ ਪੁੱਛਿਆ ਗਿਆ ਤਾਂ ਉਹਨਾਂ ਨੇ ਬੜਾ ਵੱਡਾ ਔਰ ਅਹਿਮ ਬਿਆਨ ਦਿੱਤਾ ਹੈ। ਸੋ ਇੱਥੇ ਲਗਾਤਾਰ ਚਰਚਾਵਾਂ ਤੇ ਕਿਆਸ ਰਾਈਆਂ ਲੱਗ ਰਹੀਆਂ ਨੇ ਸ਼੍ਰੋਮਣੀ ਅਕਾਲੀ ਦਲ ਭਾਜਪਾ ਗਠਜੋੜ ਨੂੰ ਲੈ ਕੇ। ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਕਿਹਾ ਗਿਆ ਕਿ ਬਾਈ ਤਰੀਕ ਨੂੰ ਕੋਰ ਕਮੇਟੀ ਦੀ ਮੀਟਿੰਗ ਹੋਣੀ ਹੈ, ਉਸ ਵਿੱਚ ਕੋਈ ਫੈਸਲਾ ਲਿਆ ਜਾਏਗਾ। ਤੇ ਇੱਥੇ ਮੰਤਰੀ ਸੋਮ ਪ੍ਰਕਾਸ਼ ਨੇ ਕਿਹਾ ਹੈ ਕਿ ਲਗਾਤਾਰ ਇਸ ਬਾਰੇ ਚਰਚਾ ਹੋ ਰਹੀ ਹੈ, ਗੱਲਬਾਤ ਚੱਲ ਰਹੀ ਹੈ। ਗ੍ਰਹਿ ਮੰਤਰੀ ਨੇ ਜੋ ਵੀ ਕਿਹਾ ਹੈ ਉਹ ਕਿਸੇ ਆਧਾਰ ਤੇ ਹੀ ਕਿਹਾ ਹੋਵੇਗਾ, ਇਹ ਸੋਮ ਪ੍ਰਕਾਸ਼ ਵੱਲੋਂ ਕਿਹਾ ਗਿਆ ਹੈ। ਅਕਾਲੀ ਭਾਜਪਾ ਗਠਜੋੜ ਪੰਜਾਬ ਦੀ ਭਾਈਚਾਰਕ ਸਾਂਝ ਲਈ ਜ਼ਰੂਰੀ ਹੈ, ਇਹ ਵੀ ਉਹਨਾਂ ਨੇ ਕਿਤੇ ਨਾ ਕਿਤੇ ਇੱਕ ਵੱਡਾ ਬਿਆਨ ਦਿੰਦਿਆਂ ਕਿਹਾ ਹੈ। ਗਠਜੋੜ ਦਾ ਦੋਹਾਂ ਧਿਰਾਂ ਨੂੰ ਹੀ ਫਾਇਦਾ ਹੋਵੇਗਾ, ਇਹ ਸੋਮ ਪ੍ਰਕਾਸ਼ ਨੇ ਕਿਹਾ। ਸੋ ਇੱਥੇ ਗਠਜੋੜ ਨੂੰ ਲੈ ਕੇ ਉਹਨਾਂ ਵੱਲੋਂ ਇੱਕ ਵੱਡਾ ਬਿਆਨ ਦਿੱਤਾ ਗਿਆ। ਨਾਲ ਹੀ ਉਹਨਾਂ ਕਿਹਾ ਕਿ ਇਸ ਗਠਜੋੜ ਦਾ ਬੜਾ ਵੱਡਾ ਫਾਇਦਾ ਲੋਕਤਾਂਤਰਿਕ ਤੌਰ ਤੇ ਹੋਏਗਾ। ਅਕਾਲੀ ਦਲ ਭਾਜਪਾ ਗਠਜੋੜ ਨੂੰ ਲੈ ਕੇ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਵੱਲੋਂ ਇੱਕ ਵੱਡਾ ਬਿਆਨ ਦਿੱਤਾ ਗਿਆ।
ਭਾਜਪਾ ਦੇ ਸੀਨੀਅਰ ਆਗੂ ਤੇ ਕੇਂਦਰ ਦੀ ਸਰਕਾਰ ਦੇ ਵਿੱਚ ਵਜ਼ੀਰ ਸੋਮ ਪ੍ਰਕਾਸ਼ ਸਾਡੇ ਨਾਲ ਇਸ ਵੇਲੇ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਬੀਜੇਪੀ ਅਕਾਲੀ ਦਲ ਦੇ ਗਠਬੰਧਨ ਨੂੰ ਲੈ ਕੇ ਬੀਜੇਪੀ ਕਿੰਨੀ ਤਿਆਰ ਹੈ ਪੰਜਾਬ 'ਚ ਲੋਕ ਸਭਾ ਚੋਣਾਂ ਨੂੰ ਲੈ ਕੇ ਤੇ ਹੋਰ ਮੁੱਦਿਆਂ ਤੇ। ਸਰ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ, ਸਾਰੇ ਸਰੋਤਿਆਂ ਨੂੰ ਬਹੁਤ ਬਹੁਤ ਨਮਸਕਾਰ।
ਅਕਾਲੀ ਦਲ ਤੇ ਭਾਜਪਾ ਦੇ ਗਠਬੰਧਨ ਨੂੰ ਲੈ ਕੇ ਬੜੀ ਚਰਚਾ ਹੈ ਕਿ ਗਠਬੰਧਨ ਹੋਣ ਜਾ ਰਿਹਾ ਹੈ, ਜਲਦੀ ਅਨਾਉਂਸ ਹੋ ਜਾਏਗਾ। ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਵੀ ਇੱਕ ਨਿੱਜੀ ਟੀਵੀ ਚੈਨਲ ਤੇ ਬੋਲਦੇ ਹਾਂ ਕਿ ਸਾਡੀ ਗੱਲ ਚੱਲ ਰਹੀ ਹੈ।
ਜੋ ਗ੍ਰਹਿ ਮੰਤਰੀ ਨੇ ਜਿਹੜੀ ਗੱਲ ਕਹੀ ਹੈ ਉਹ ਤਾਂ ਉਹਨੂੰ ਕੋਈ ਡਾਊਟ ਤਾਂ ਕੀਤਾ ਨਹੀਂ ਜਾ ਸਕਦਾ। ਗੱਲਬਾਤ ਚੱਲ ਰਹੀ ਹੈ ਔਰ ਸਮਝੌਤੇ ਦੇ ਨੇੜੇ ਹੋ ਹੈ ਗੱਲ, ਔਰ ਉਹਦੇ ਵਿੱਚ ਜੋ ਫੈਸਲਾ ਹੋਏਗਾ ਸਰ ਲੋਕਾਂ ਦੇ ਸਾਹਮਣੇ ਆ ਜਾਏਗਾ। ਔਰ ਇਹਦਾ ਫਾਇਦੇ ਦੀ ਗੱਲ ਕਰੀਏ ਤਾਂ ਭਾਰਤੀ ਜਨਤਾ ਪਾਰਟੀ ਨੂੰ ਵੀ ਫਾਇਦਾ ਹੋਏਗਾ, ਸ਼੍ਰੋਮਣੀ ਅਕਾਲੀ ਦਲ ਨੂੰ ਨਿਸ਼ਚਿਤ ਤੌਰ ਤੇ ਫੈਸਲਾ ਹੋਏਗਾ। ਔਰ ਇਹ ਜਿਹੜਾ ਗਠਬੰਧਨ ਹੈ, ਭਾਈਚਾਰਕ ਸਾਂਝ ਦਾ ਗਠਬੰਧਨ ਹੈ, ਆਪਸੀ ਮੇਲ ਦਾ ਸਮਝੌਤਾ ਹੋਏਗਾ। ਇਹਦੇ ਨਾਲ ਪੰਜਾਬ ਦੇ ਹਿੱਤ ਵਿੱਚ ਮੈਂ ਸਮਝਦਾ ਜ਼ਿਆਦਾ ਹੈ, ਪਾਰਟੀਆਂ ਤੋਂ ਫਾਇਦਾ ਹੋਏਗਾ ਹੋਏਗਾ ਪੰਜਾਬ ਨੂੰ ਓਵਰਆਲ ਫਾਇਦਾ ਹੋਏਗਾ, ਕਿਉਂਕਿ ਪੰਜਾਬ ਦਾ ਇੱਕ ਬੜਾ ਅੱਛਾ ਨਿੱਘਰ ਮਾਹੌਲ ਬਣੇਗਾ, ਸੋਹਣਾ ਮਾਹੌਲ ਬਣੇਗਾ।
ਸੋਮ ਪ੍ਰਕਾਸ਼ ਨਿੱਜੀ ਤੌਰ ਤੇ ਚਾਹੁੰਦੇ ਨੇ ਕਿ ਇਹ ਗਠਬੰਧਨ ਜਲਦੀ ਹੋ ਜਾਏ, ਇਸ ਦਾ ਐਲਾਨ ਕਰ ਦਿੱਤਾ ਜਾਣਾ ਚਾਹੀਦਾ, ਹੋਣਾ ਚਾਹੀਦਾ ਹੈ ਗਠਬੰਧਨ।
ਨਿੱਜੀ ਤੌਰ ਤੇ ਮੈਂ ਬਿਲਕੁਲ ਇਹਦੇ ਹੱਕ ਵਿੱਚ ਹਾਂ, ਕੋਈ ਸਮਝੌਤਾ ਹੋਵੇ ਤਾਂ ਚੰਗੀ ਗੱਲ ਹੋਏਗੀ। ਪੰਜਾਬੀ ਹਾਂ ਮੈਂ, ਪੰਜਾਬ ਦਾ ਤੋਂ ਇਲੈਕਸ਼ਨ ਲੜਦਾ, ਪੰਜਾਬ ਦਾ ਰਹਿਣ ਵਾਲਾ, ਪੰਜਾਬ ਦੀ ਸਾਂਝ ਨੂੰ ਮੈਂ ਸਮਝਦਾ, ਇਸ ਕਰਕੇ ਮੈਂ ਤਾਂ ਚਾਹਾਂਗਾ ਸਮਝੌਤਾ ਹੋਵੇ।
ਕਿੰਨੀਆਂ ਸੀਟਾਂ ਤੇ ਗੱਲ ਚੱਲ ਰਹੀ ਹੈ? ਕਿਤੇ ਆਉਂਦਾ ਕਿ ਅੱਠ ਪੰਜ ਹੈ, ਕਦੀ ਕਿਹਾ ਜਾਂਦਾ ਸੱਤ ਛੇ ਹੈ। ਇਹ ਕੀ ਫਾਰਮੂਲਾ ਤੈਅ ਕੀਤਾ ਜਾ ਰਿਹਾ ਬੀਜੇਪੀ ਵੱਲੋਂ?
ਦੇਖੋ, ਭਾਰਤੀ ਜਨਤਾ ਉੱਪਰ ਲੀਡਰਸ਼ਿਪ ਨਾਲ ਫੈਸਲਾ ਹੋਣਾ, ਉਹੀ ਦੱਸ ਕੇ ਮੇਰੇ ਮੇਰੇ ਕੋਈ ਨੋਟਿਸ ਵਿੱਚ ਨਹੀਂ ਹੈ ਕਿੰਨੀਆਂ ਜੋ ਪਾਰਟੀਆਂ, ਦੋਨੇ ਪਾਰਟੀਆਂ ਨੇ ਬੈਠ ਕੇ ਫੈਸਲਾ ਕਰਨਾ ਕਿੰਨੀਆਂ ਸੀਟਾਂ ਕਿਸ ਪਾਰਟੀ ਨੇ ਲੜਨੀਆਂ, ਸ਼੍ਰੋਮਣੀ ਅਕਾਲੀ ਦਲ ਨੂੰ ਕਿੰਨੀਆਂ ਮਿਲਣੀਆਂ, ਭਾਰਤੀ ਜਨਤਾ ਪਾਰਟੀ ਨੂੰ ਕਿੰਨੀਆਂ ਮਿਲਣੀਆਂ। ਨਿਸ਼ਚਿਤ ਤੌਰ ਤੇ ਭਾਰਤੀ ਜਨਤਾ ਪਾਰਟੀ ਨੂੰ ਹਿੱਸਾ ਵਧੇਗਾ ਹੀ, ਪਹਿਲੇ ਨਾਲੋਂ ਤਿੰਨ ਸੀਟਾਂ ਤੇ ਲੜਦੇ ਆ, ਪੰਜ ਤੇ ਲੜਨੀ, ਛੇ ਤੇ ਲੜਨੀ, ਜੋ ਵੀ ਫੈਸਲਾ ਹੋਏਗਾ।
ਵਧੀਆ ਹੀ ਹੋਏਗਾ।
ਮਤਲਬ ਇਹ ਤੈਅ ਹੈ ਕਿ ਇਸ ਵਾਰੀ ਸੀਟਾਂ ਜਿਹੜੀਆਂ ਨੇ ਉਹ ਵਧਣਗੀਆਂ ਲੋਕ ਸਭਾ ਦੇ ਵਿੱਚ ਪੰਜਾਬ ਬੀਜੇਪੀ ਦੀਆਂ?
ਡੈਫੀਨਿਟਲੀ ਵਧਣਗੀਆਂ, ਕੋਈ ਸ਼ੱਕ ਵਾਲੀ ਥੋੜ੍ਹਾ।
ਮਤਲਬ ਹੁਣ ਛੋਟੇ ਭਰਾ ਦੀ ਭੂਮਿਕਾ 'ਚ ਬੀਜੇਪੀ ਨਜ਼ਰ ਨਹੀਂ ਆਏਗੀ?
ਨਹੀਂ, ਛੋਟੇ ਭਰਾ ਤੇ ਵੱਡੇ ਭਰਾ ਦੀ ਗੱਲ ਹੀ ਹੈ, ਨਿਸ਼ਚਿਤ ਲੱਗਦਾ ਜੋ ਹਾਲਾਤ ਦੇ ਮੁਤਾਬਕ ਸੀਟਾਂ ਵਧਣਗੀਆਂ।
ਧੰਨਵਾਦ। ਤੇ ਇਹ ਸਨ ਸਾਡੇ ਨਾਲ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼। ਕੈਮਰਾਮੈਨ ਪ੍ਰਵੀਨ ਦੇ ਨਾਲ ਹਰਪ੍ਰੀਤ ਸਿੰਘ, PTC News, ਦਿੱਲੀ।
ਨਾਲ ਖੁਦ ਹਰਪ੍ਰੀਤ ਬੰਦੇਸ਼ਾ ਇਸ ਵੇਲੇ ਜੁੜ ਚੁੱਕੇ ਨੇ। ਹਰਪ੍ਰੀਤ, ਹਾਲਾਂਕਿ ਕਿਆਸ ਰਾਈਆਂ ਲਗਾਤਾਰ ਲੱਗ ਰਹੀਆਂ ਨੇ, ਲੇਕਿਨ ਕਿਤੇ ਨਾ ਕਿਤੇ ਵੱਡੇ ਸੰਕੇਤ ਮਿਲ ਰਹੇ ਇਸ ਗਠਜੋੜ ਨੂੰ ਲੈ ਕੇ।
ਦੇਖੋ, ਬਕੌਲ ਜੇਕਰ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਦੇ ਬਿਆਨ ਨੂੰ ਦੇਖੀਏ ਤੇ ਜਿਸ ਤਰੀਕੇ ਨਾਲ ਉਹਨਾਂ ਦਾ ਬਿਆਨ ਹੈ ਕਿ ਇਹ ਜਿਹੜਾ ਗਠਬੰਧਨ ਹੈ ਇਹ ਪੰਜਾਬ ਲਈ ਜ਼ਰੂਰੀ ਹੈ, ਇਹ ਗਠਬੰਧਨ ਜਿਹੜਾ ਭਾਈਚਾਰਕ ਸਾਂਝ ਲਈ ਜ਼ਰੂਰੀ ਹੈ ਤੇ ਉਸ ਨੂੰ ਲੈ ਕੇ ਜੋ ਬਿਆਨ ਉਹਨਾਂ ਵੱਲੋਂ ਦਿੱਤੇ ਗਏ ਨੇ, ਜੋ ਗੱਲਾਂ ਉਹਨਾਂ ਵੱਲੋਂ ਕਹੀਆਂ ਗਈਆਂ ਨੇ, ਇਸ ਤੋਂ ਸਮਝ ਆਉਂਦਾ ਹੈ ਕਿ ਜਿਹੜੀ ਗੱਲ ਗ੍ਰਹਿ ਮੰਤਰੀ ਕਹਿੰਦੇ ਨੇ ਇੱਕ ਨਿੱਜੀ ਟੀਵੀ ਚੈਨਲ ਤੇ ਕਿ ਇਹ ਕਿਤੇ ਨਾ ਕਿਤੇ ਜਿਹੜੀ ਗੱਲਬਾਤ ਹੈ ਉਹ ਚੱਲਦੀ ਹੋਈ ਨਜ਼ਰ ਆਉਂਦੀ ਹੈ।
ਜੀ,
ਉਹਨਾਂ ਨੇ ਕਿਹਾ ਕਿ ਮੈਂ ਨਿੱਜੀ ਤੌਰ ਤੇ ਚਾਹੁੰਦਾ ਕਿ ਅਕਾਲੀ ਦਲ ਤੇ ਭਾਜਪਾ ਦਾ ਗਠਜੋੜ ਹੋਵੇ, ਮੈਂ ਇਸ ਦੇ ਹੱਕ 'ਚ ਹਾਂ ਤੇ ਇਹ ਪੰਜਾਬ ਲਈ ਜ਼ਰੂਰੀ ਹੈ, ਪੰਜਾਬ ਦੀ ਜਿਹੜੀ ਸਾਂਝ ਹੈ, ਪੰਜਾਬ ਦਾ ਮੈਂ ਵਾਸੀ ਹਾਂ, ਪੰਜਾਬ ਦੇ ਵਿਕਾਸ ਲਈ ਇਹ ਗਠਬੰਧਨ ਜ਼ਰੂਰੀ। ਤੇ ਹੁਣ ਇਹ ਜਿਹੜੀ ਆਉਣ ਵਾਲੇ ਦਿਨਾਂ 'ਚ ਮੰਨਿਆ ਜਾਏ ਕਿ ਕੁਝ ਜਿਹੜੇ ਦਿਨ ਹੋਣਗੇ ਉਹ ਕਾਫੀ ਅਹਿਮ ਹੋਣਗੇ। ਇਸ ਪੂਰੇ ਬਿਆਨ ਤੋਂ ਬਾਅਦ ਖਾਸ ਤੌਰ ਤੇ ਜਿਸ ਤਰੀਕੇ ਨਾਲ ਉਹਨਾਂ ਵੱਲੋਂ ਦਿੱਤਾ ਗਿਆ ਤੇ ਇਹ ਮੰਨਿਆ ਜਾਏ ਕਿ ਜਿਹੜਾ ਗਠਬੰਧਨ ਹੈ ਇਸ ਨੂੰ ਲੈ ਕੇ ਜਿਹੜੀ ਚਰਚਾਵਾਂ ਚੱਲ ਰਹੀਆਂ ਨੇ ਪਿਛਲੇ ਕਈ ਦਿਨਾਂ ਤੋਂ, ਤੇ ਹੁਣ ਉਸ ਦੇ ਵਿੱਚ ਕਿਉਂਕਿ ਉਹਨਾਂ ਵੱਲੋਂ ਕਿਹਾ ਗਿਆ ਕਿ ਗਠਜੋੜ ਦਾ ਜਿਹੜਾ ਫਾਇਦਾ ਦੋਵਾਂ ਧਿਰਾਂ ਨੂੰ ਹੋਏਗਾ, ਅਕਾਲੀ ਤੇ ਭਾਜਪਾ ਦੋਵਾਂ ਨੂੰ ਫਾਇਦਾ ਹੋਏਗਾ।
ਜੀ।
ਹੁਣ ਇਸ ਵਾਸਤੇ ਦੇਖਣਾ ਹੋਏਗਾ ਕਿ ਇਸ ਤੇ ਜੇਕਰ ਗਠਬੰਧਨ ਹੁੰਦਾ ਹੈ ਤੇ ਕੀ ਫਾਰਮੂਲਾ ਹੁੰਦਾ ਹੈ, ਕਿੰਨੀਆਂ ਸੀਟਾਂ ਤੈਅ ਕੀਤੀਆਂ ਜਾਂਦੀਆਂ ਨੇ, ਕਿਹੜੀਆਂ ਸੀਟਾਂ ਤੈਅ ਕੀਤੀਆਂ ਜਾਂਦੀਆਂ ਤੇ ਕਦੋਂ ਇਹਦਾ ਐਲਾਨ ਹੁੰਦਾ। ਹੁਣ ਇਸ ਤੇ ਨਜ਼ਰ ਬਣੀ ਰਹੇਗੀ। ਲੇਕਿਨ ਜੇ ਬਕੌਲ ਜੇਕਰ ਅਸੀਂ ਸੋਮ ਪ੍ਰਕਾਸ਼ ਜੀ ਜਿਹੜੇ ਕੇਂਦਰ ਦੇ ਮੰਤਰੀ ਨੇ ਸਰਕਾਰ ਦੇ, ਉਹਨਾਂ ਦੀ ਜੇਕਰ ਮੰਨੀਏ ਤੇ ਫਿਰ ਇਹ ਜਿਹੜਾ ਚੀਜ਼ ਹੈ ਇਹ ਕਿਤੇ ਨਾ ਕਿਤੇ ਕਿਸੇ ਸਿਰੇ ਲੱਗਦੀ ਹੋਈ ਨਜ਼ਰ ਆਉਂਦੀ ਹੈ, ਖਾਸ ਤੌਰ ਤੇ ਅਮਿਤ ਸ਼ਾਹ ਦੇ ਬਿਆਨ ਤੋਂ ਬਾਅਦ।
ਜੀ ਬਿਲਕੁਲ ਬਿਲਕੁਲ, ਇੰਤਜ਼ਾਰ ਪਰ ਕਰਨਾ ਹੋਏਗਾ ਜਦੋਂ ਅਫੀਸ਼ੀਅਲੀ ਇਸ ਬਾਬਤ ਜਿਹੜਾ ਕੋਈ ਐਲਾਨ ਕੀਤਾ ਜਾਂਦਾ ਹੈ।
ਜੀ।
ਬਹੁਤ ਬਹੁਤ ਸ਼ੁਕਰੀਆ ਫਿਲਹਾਲ ਦੀ ਇਹ ਸਾਰੀ ਜਾਣਕਾਰੀ ਲਈ। ਸੋ ਫਿਲਹਾਲ ਤਮਾਮ ਜਿਹੜੇ ਆਗੂ ਨੇ ਭਾਜਪਾ ਦੇ, ਪਹਿਲਾਂ ਗ੍ਰਹਿ ਮੰਤਰੀ ਤੇ ਹੁਣ ਕੇਂਦਰੀ ਗ੍ਰਹਿ ਮੰਤਰੀ ਸੋਮ ਪ੍ਰਕਾਸ਼ ਵੱਲੋਂ ਵੀ ਕਿਤੇ ਨਾ ਕਿਤੇ ਸੰਕੇਤ ਜ਼ਰੂਰ ਇਸ ਗਠਜੋੜ ਨੂੰ ਲੈ ਕੇ ਦਿੱਤੇ ਜਾ ਰਹੇ ਨੇ।